Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਿਐ ਪੋਹਿ ਨ ਸਕੈ ਕਾਲ। ਦੂਸਰੀ saakhi. ਸ੍ਰੀ ਬਾਬਾ ਅਟਲ ਰਾਏ ਜੀ ਦੀ ਮੀਟੀ ਮੋਹਨ ਦੇ ਸਿਰ ਉੱਤੇ ਰਾਤ ਸਮੇਂ ਰਹੀ ਜਾ। ਉਹ ਅਗਲੇ ਭਲਕ ਮਹਾਰਾਜ ਦੇ ਨਾਲ ਖੇਡਣ ਨਾ ਆਇਆ। ਜਦੋਂ ਮੀਟੀ ਖੇਡਣ ਨਾ ਆਇਆ ਤਾਂ ਗੁਰੂ ਜੀ ਨੇ ਤਿਸ ਦੇ ਸੱਦਣ ਵਾਸਤੇ ਮੁੰਡੇ ਭੇਜੇ। ਉਹਨਾਂ ਨੇ ਆ ਕੇ ਆਖਿਆ ਕਿ ਮਹਾਰਾਜ, ਉਹ ਤਾਂ ਰਾਤ ਸਰਪ ਦੇ ਡੰਗਣ ਕਰਕੇ ਮਰ ਗਿਆ ਹੈ। ਸਾਹਿਬਾਂ ਨੇ ਕਿਹਾ ਕਿ ਕੂੜ ਹੈ, ਮੀਟੀ ਦੇਣ ਦਾ ਮਾਰਿਆ ਬਹਾਨਾ ਕਰ ਰਿਹਾ ਹੈ, ਜਾਵੋ, ਉਸ ਨੂੰ ਪਕੜ ਕੇ ਲੈ ਆਵੋ। ਤਾਂ ਫੇਰ ਮੁੰਡੇ ਗਏ, ਪਰ ਮੋਹਨ ਜੀ ਦੇ ਤਾਂ ਰੋਣਾ ਪਿੱਟਣਾ ਪੈ ਰਿਹਾ ਸੀ। ਸਭਨਾਂ ਨੇ ਆਖਿਆ, ਮੋਹਨ ਸਵਰਗਵਾਸ ਹੋ ਗਿਆ ਹੈ। ਮੁੰਡੇ ਫੇਰ ਸਾਹਿਬਾਂ ਪਾਸ ਆ ਕੇ ਕਹਿਣ ਲੱਗੇ ਕਿ ਮਹਾਰਾਜ ਜੀ, ਉਹ ਤਾਂ ਗੁਜ਼ਰ ਗਿਆ ਹੈ। ਸਾਹਿਬਾਂ ਕਿਹਾ, ਚੰਗਾ, ਅਸੀਂ ਉਸ ਪਾਸੋਂ ਮੀਟੀ ਲੈਣੀ ਹੈ, ਛੱਡਣੀ ਨਹੀਂ। ਇਸ ਪਾਸੇ ਇਸ ਤਰ੍ਹਾਂ ਦੀ ਵਾਰਤਾ ਹੋ ਰਹੀ ਸੀ ਕਿ ਇੰਨੇ ਨੂੰ ਮੋਹਨ ਦੀ ਸੀੜੀ ਲੈ ਕਰ ਕੇ ਉਸ ਦੇ ਮਾਂ-ਪਿਓ ਰੋਂਦੇ ਪਿੱਟਦੇ ਆ ਰਹੇ ਸਨ। ਸਾਹਿਬਾਂ ਕਿਹਾ, ਪੁੱਛੋ ਕਿ ਕੌਣ ਹੈ? ਮੁੰਡਿਆਂ ਨੇ ਤਸਦੀਕ ਕਰਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੋਹਨ ਨੂੰ ਫੂਕਣ ਚੱਲੇ ਹਨ ਤੇ ਇਹ ਸਾਰੇ ਸਾਕ ਕਬੀਲੇ ਉਸ ਦੇ ਹਨ। ਤਿਸ ਸਮੇਂ ਸਾਹਿਬ ਬਾਬਾ ਅਟਲ ਜੀ ਖੇਡ ਵਿਖੇ ਮਤੇ ਹੋਏ, ਪਰ ਅੰਦਰੀਵ ਪਰਮੇਸ਼ਰ ਦੀ ਬੰਦਗੀ ਵਿਖੇ ਰਤੇ ਹੋਏ ਜਪਜੀ ਸਾਹਿਬ ਦੀ ਪੌੜੀ ਸੁਣਿਐ ਦੀਪ ਲੋ ਦਾ ਪਾਠ ਕਰਦੇ ਸਨ। ਤਾਂ ਇਹ ਸ਼ਬਦ ਕਿ ਸੁਣਿਐ ਪੋਹਿ ਨ ਸਕੈ ਕਾਲ, ਤੇ ਖੂੰਡੀ ਪਕੜ ਕੇ ਤਿਸ ਯਾਰ ਮੋਹਨ ਦੇ ਗਲੇ ਵਿਖੇ ਪਾ ਕੇ ਕਹਿਣ ਲੱਗੇ ਕਿ ਉੱਠ ਯਾਰ, ਸਾਡੀ ਮੀਟੀ ਦੇ ਕੇ ਜਾ। ਸੋ waheguru waheguru ਚਿਤਾਰਨ ਕਰਦਾ ਕਰਦਾ ਉਹ ਉੱਠ ਖਲੋਤਾ ਤੇ ਬਾਲਕਾਂ ਵਿਖੇ ਖੇਡਣ ਲੱਗਾ। ਤਿਸ ਦੇ ਮਾਈ ਬਾਪ ਪ੍ਰਸੰਨ ਹੋਏ ਤੇ ਸਾਰੇ ਸ਼ਹਿਰ ਸ੍ਰੀ Amritsar ਵਿਖੇ ਰੌਲਾ ਪੈ ਗਿਆ ਕਿ ਗੁਰੂ ਕੇ ਸਾਹਿਬਜ਼ਾਦੇ ਬਾਬਾ ਅਟਲ ਜੀ ਨੇ ਮੁਰਦੇ ਜਿਉਂਦੇ ਕਰ ਦਿੱਤੇ ਹਨ। ਭਾਵ waheguru ਦੇ ਨਾਂ ਜਪਣ ਕਰਕੇ ਹੀ ਕਾਲ ਪ੍ਰਾਣੀ ਨੂੰ ਨਹੀਂ ਖਾ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।